ਲਾਇਨਸ ਯੂਥ ਦਲ।
ਹੜ੍ਹ ਪੀੜਤਾਂ ਦੇ ਲਈ ਲਾਇਨਸ ਯੂਥ ਦਲ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ ਹੈ ਤੇ ਇੱਕ ਗੱਡੀ ਸਮਾਨ ਦੀ ਭਰ ਕੇ ਫਿਰੋਜ਼ਪੁਰ ਦੇ ਲਈ ਅੱਜ ਟੀਮ ਰਵਾਨਾ ਹੋਈ ਹੈ। ਲਾਇਨਸ ਯੂਥ ਦਲ ਦੇ ਪ੍ਰਧਾਨ Gundeep Verma ਨੇ ਜਾਣਕਾਰੀ ਦਿੰਦੇ ਹੋਏ ਦੱਸ ਦੱਸਿਆ ਕਿ ਕਈ ਦੋਸਤਾਂ, ਮਿੱਤਰਾਂ ਅਤੇ ਕਈ ਬਿਲਡਰਾਂ ਦੇ ਸਹਿਯੋਗ ਦੇ ਨਾਲ ਇਹ ਸਮਾਨ ਲੈ ਕੇ ਉਹ ਫਿਰੋਜ਼ਪੁਰ ਪਹੁੰਚ ਰਹੇ ਨੇ ਅਤੇ ਤਿੰਨ ਦਿਨ ਉੱਥੇ ਹੀ ਰਹਿਣਗੇ ਅਤੇ ਲੋਕਾਂ ਦੀ ਸੇਵਾ ਵੀ ਕਰਨਗੇ ਅਤੇ ਜੋ ਵੀ ਹੋਰ ਜ਼ਰੂਰਤ ਦਾ ਸਮਾਨ ਦੀ ਲੋੜ ਪਵੇਗੀ, ਉਹ ਫੇਰ ਅਗਲਾ ਚੱਕਰ ਜ਼ਰੂਰਤ ਦਾ ਸਮਾਨ ਲੈ ਕੇ ਅ, ਜਾਣਗੇ। ਅਤੇ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਇਹ ਲਾਇਨਸ ਯੂਥ ਦਲ ਦੀਆਂ, ਜਿੱਥੇ ਕਿ ਗੱਡੀ ਦੇ ਵਿੱਚ ਸਮਾਨ ਭਰ ਕੇ ਗੱਡੀ ਨਾਲ ਲੈ ਕੇ ਲਾਇਨਸ ਯੂਥ ਦਲ ਦੇ ਮੈਂਬਰ ਅੱਜ ਸਵੇਰੇ ਰਵਾਨਾ ਹੋਏ ਨੇ। ਅਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ, ਕਿਉਂਕਿ ਲਾਇਨਸ ਯੂਥ ਦਲ ਦੇ ਮੈਂਬਰਾਂ ਵੱਲੋਂ ਇੱਕ ਚੰਗਾ ਉਪਰਾਲਾ ਕੀਤਾ ਗਿਆ ਤੇ ਇਸ ਸੇਵਾ ਬਾਰੇ ਤੁਸੀਂ ਕੀ ਕਹੋਗੇ? ਤੇ ਅਜਿਹੀ ਸੇਵਾ ਹਰੇਕ ਇਨਸਾਨ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਹੈ, ਜੇਕਰ ਆਪਾਂ ਉਸ ਦੀ ਲੋੜ ਪੂਰੀ ਕਰ ਦਈਏ ਤਾਂ ਉਹ ਸਾਰੀ ਜ਼ਿੰਦਗੀ ਯਾਦ ਰੱਖਦਾ ਹੈ। ਇਸ ਕਰਕੇ ਜੇਕਰ ਪਰਮਾਤਮਾ ਨੇ ਤੁਹਾਨੂੰ ਇੰਨਾ ਕਰਿਆ ਹੈ ਕਿ ਜ਼ਰੂਰ ਕਿਸੇ ਦੀ ਤੁਸੀਂ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ। ਧੰਨਵਾਦ ਜੀ। ਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕ ਵੀ ਮੋਟੀਵੇਟ ਹੋਣ ਅਤੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆਉਣ। ਧੰਨਵਾਦ ਜੀ ਸਾਰਿਆਂ ਨੂੰ।